ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲਾਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰਿਆਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਜੀ ਕੱਟ ਪੀਸ ਉੱਪਰ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਕਿ ਆਪਾਂ ਕੱਟ ਪੀਸ ਪਹਿਲਾਂ ਹੀ ਵੇਚੇ ਸੀ ਤੇ ਹੁਣ ਫੇਰ ਕੱਟ ਪੀਸ ਲੈ ਕੇ ਆਏ। ਢਾਈ ਢਾਈ ਮੀਟਰ ਦੇ ਕਾਟਨ ਦੇ ਕੱਟ ਪੀਸ ਨੇ ਕੈਮਰਿਕ ਦੇ। ਪਹਿਲਾਂ ਆਪਾਂ ਵੇਚੇ ਸੀ ਸੱਤ ਸੌ ਰੁਪਏ ਕਿਲੋ, ਪੂਰਾ ਢਾਈ ਮੀਟਰ ਦਾ ਪੀਸ ਹੋਊਗਾ, ਤੇ ਹੁਣ ਪੀਸ ਆਪਾਂ ਸਾਰਾ ਹੀ ਕਰਤਾ ਸੌ ਰੁਪਏ ਦਾ ਜੀ। ਇੱਕ ਪੀਸ ਸੌ ਰੁਪਏ ਦਾ, ਜਿੰਨੇ ਮਰਜ਼ੀ ਪੀਸ ਲੈ ਜਾਓ ਆ ਕੇ ਦੁਕਾਨ ਤੋਂ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਲਓ ਜੀ, ਡਿਜ਼ਾਈਨ ਚੈੱਕ ਕਰੀ ਚੱਲੋ। ਸੌ ਰੁਪਏ ਦਾ ਪੀਸ ਹੈ, ਜਿਹੜਾ ਮਰਜ਼ੀ ਲੈ ਜਾਓ ਆ ਕੇ। ਪਹਿਲਾਂ ਸੱਤ ਸੌ ਰੁਪਏ ਕਿਲੋ ਪੀਸ ਵੇਚੇ ਸੀ ਜੀ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਪੀਸ ਆ ਗਏ ਜੀ ਕਾਟਨ ਦੇ, ਢਾਈ ਢਾਈ ਮੀਟਰ ਦੇ ਪੀਸ ਨੇ ਪੂਰੇ। ਲਓ ਜੀ, ਸੱਤ ਸੌ ਰੁਪਏ ਕਿਲੋ ਪਹਿਲਾਂ ਵੇਚਿਆ ਸੀ ਜੀ, ਹੁਣ ਕਰਤਾ ਸੌ ਰੁਪਏ ਦਾ ਪੀਸ ਸਿਰਫ ਔਰ ਸਿਰਫ। ਪਹਿਲਾਂ ਡੇਢ ਸੌ ਦਾ ਪੀਸ ਪੈਂਦਾ ਸੀ ਜੀ ਇੱਕ, ਹੁਣ ਸੌ ਰੁਪਏ ਦਾ। ਆ ਜਾਓ ਕੇਰਾਂ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ ਆਪਣੀ। ਆ ਜਾਓ ਕੇਰਾਂ ਜਲਦੀ ਜਲਦੀ, ਕੱਟ ਪੀਸ ਆ ਗਏ। ਬਹੁਤ ਗਾਹਕਾਂ ਦੀ ਡਿਮਾਂਡ ਸੀ ਵੀ ਕੱਟ ਪੀਸ ਨਹੀਂ ਆ ਰਹੇ।
ਦੇ ਨਾਲ ਦੁਕਾਨ।
ਲਓ ਜੀ, ਕੱਟ ਪੀਸ ਆ ਗਏ, ਇੱਕ ਨਾਲ ਦੇ ਤਿੰਨ ਤਿੰਨ ਚਾਰ ਚਾਰ ਪੀਸ ਵੀ ਮਿਲ ਜਾਣਗੇ ਜੀ। ਆ ਜਾਓ ਕੇਰਾਂ ਜਲਦੀ ਤੋਂ ਜਲਦੀ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ, ਮੇਨ ਚੌਂਕ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ। ਲਓ ਜੀ, ਕੱਟ ਪੀਸ ਬਹੁਤ ਆ ਗਏ। ਸੌ ਰੁਪਏ ਦਾ ਪੀਸ ਆ ਜੀ, ਜਿਹੜਾ ਮਰਜ਼ੀ ਲੈ ਜਾਓ। ਰੇਟ ਫਿਕਸ ਹੋਊਗਾ, ਘੱਟ ਵੱਧ ਨਹੀਂ ਹੋਊਗਾ ਜੀ। ਸੌ ਰੁਪਏ ਦਾ ਪੀਸ ਹੈਗਾ ਢਾਈ ਮੀਟਰ ਦਾ ਜੀ ਕਾਟਨ ਦਾ। ਪਹਿਲਾਂ ਸੱਤ ਸੌ ਰੁਪਏ ਕਿਲੋ ਵੇਚੇ ਹੋਏ ਪੀਸ ਨੇ ਜੀ।
ਲੈ ਜਾਓ, ਜੇ ਸਾਰੇ ਲੈ ਜਾਓ ਤਾਂ ਵੀ ਸੌ ਦੇ ਲੱਗਣਗੇ।
ਲਓ ਜੀ, ਜਿੰਨੇ ਮਰਜ਼ੀ ਪੀਸ ਲੈ ਲਓ, ਸੌ ਰੁਪਏ ਦਾ ਪੀਸ ਲੱਗੂ ਜੀ ਇੱਕ। ਭਾਵੇਂ ਦਸ ਲੈ ਲਓ, ਵੀਹ ਲੈ ਲਓ, ਸੌ ਰੁਪਏ ਦਾ ਇੱਕ ਪੀਸ ਹੀ ਲੱਗੂਗਾ, ਘੱਟ ਵੱਧ ਨਹੀਂ ਹੋਊਗਾ ਜੀ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਬਹੁਤ ਪੀਸ ਆ ਗਏ, ਜਿੰਨੇ ਮਰਜ਼ੀ ਪੀਸ ਲੈ ਜਾਓ ਆ ਗਏ। ਇੱਕ ਨਾਲ ਦੇ ਦੋ ਦੋ, ਚਾਰ ਚਾਰ, ਸੱਤ ਸੱਤ, ਜਿੰਨੇ ਮਰਜ਼ੀ ਪੀਸ ਲੈ ਲਓ ਜੀ, ਵਾਧੂ ਪੀਸ ਨੇ ਜੀ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਬਹੁਤ ਗਾਹਕਾਂ ਦੀ ਡਿਮਾਂਡ ਸੀ ਵੀ ਕੱਟ ਪੀਸ ਨਹੀਂ ਲਿਆ ਰਹੇ, ਕੱਟ ਪੀਸ ਆ ਗਏ ਦੁਬਾਰੇ ਤੋਂ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਲਓ ਜੀ, ਜਿੰਨੇ ਮਰਜ਼ੀ ਲੈ ਜਾਓ ਆ ਕੇ, ਸੌ ਸੌ ਰੁਪਏ ਦਾ ਪੀਸ ਕਰਤਾ। ਆ ਜਾਓ ਜੀ ਜਲਦੀ ਤੋਂ ਜਲਦੀ ਦੁਕਾਨ ਤੇ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।